ਤੇ ਮੁਨਾਰਿਆਂ ਦੀ ਤੁਸੀਂ ਕਰਦੇ ਹੋ ਗਿਣਤੀ, ਮਹਿਲਾਂ ਤੇ ਮੁਨਾਰਿਆਂ ਦੀ, ਮੈਂ ਘਰ ਪਈਆਂ ਕਿਤਾਬਾਂ ਦੀ ਕਰਾਂ ਗਿਣਤੀ। ਤੁਸੀਂ ਕਹਿੰਦੇ ਹੋ ਪੰਜਾਬੀ ਖਤਮ ਹੋ ਜਾਣੀ, ਤੁਸੀਂ ਕਹਿੰਦੇ ਹੋ ਪੰਜਾਬੀ ਖਤਮ ਹੋ ਜਾਣੀ, ਮੈਂ ਵਿਦੇਸ਼ਾਂ ਵਿੱਚ ਫੈਲੇ ਪੰਜਾਬੀਆਂ ਦੀ ਕਰਾਂ ਗਿਣਤੀ, ਮੈਂ ਵਿਦੇਸ਼ਾਂ ਵਿੱਚ ਫੈਲੇ ਵਿੱਚ ਫੈਲੇ ਪੰਜਾਬੀਆਂ ਦੀ ਕਰਾਂ ਗਿਣਤੀ। ਜੋ ਜਿਹੜੇ ਪ੍ਰੋਫੈਸਰ ਸਾਹਿਬਾਨ ਟੀਚਿੰਗ ਆ ਚਾਹੇ ਨੌਨ ਟੀਚਿੰਗ ਦੇ ਵਿੱਚ ਆ, ਪਿਆਰੇ ਵਿਦਿਆਰਥੀਓ, ਤੇ ਅੱਜ ਆਪਾਂ ਵਿਸ਼ਵ ਪੰਜਾਬੀ ਦਿਵਸ ਜਿਹੜਾ ਪੰਜਾਬੀ ਦਿਵਸ ਜਿਹੜਾ ਹੈ ਆਪਣੇ ਕਾਲਜ ਦੇ ਵਿੱਚ ਮਨਾ ਰਹੇ ਹਾਂ, ਜਿਸ ਸੰਬੰਧੀ ਵਿਦਿਆਰਥੀਆਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਹਨ ਸਭ ਦੇ ਨਾਲ ਸਾਂਝੇ ਕਰਨੇ ਹਨ। ਉਹ ਵਿਚਾਰ ਚਾਹੇ ਕਵਿਤਾ ਦੇ ਰੂਪ ਵਿੱਚ ਹੋ ਸਕਦੇ ਹਨ, ਚਾਹੇ ਭਾਸ਼ਣ ਦੇ ਰੂਪ ਵਿੱਚ, ਚਾਹੇ ਤੁਸੀਂ ਕੋਈ ਲੋਕ ਗੀਤ ਸੁਣਾ ਦਿਓ ਤੇ ਚਾਹੇ ਆਪਣੀ ਕੋਈ ਲਿਖੀ ਹੋਈ ਸ਼ਾਇਰੀ ਜਾਂ ਕੋਈ ਤੁਸੀਂ ਇੱਧਰੋਂ ਉੱਧਰੋਂ ਕਰਕੇ ਵੀ ਸੁਣਾ ਸਕਦੇ ਹੋ। ਪਰ ਇੱਥੇ ਜਿਹੜਾ ਆ ਬੇਟਾ ਆ ਕੇ ਸੁਣਾਉਣਾ, ਆ ਕੇ ਬੋਲਣਾ ਬਹੁਤ ਅਹਿਮੀਅਤ ਵਾਲੀ ਗੱਲ ਹੁੰਦੀ ਹੈ। ਤੇ ਪੰਜਾਬੀ ਭਾਸ਼ਾ ਦਾ ਜਿਹੜਾ ਇਹ ਵਿਸ਼ਵ ਪੰਜਾਬੀ ਦਿਵਸ ਕਿਉਂ ਰੱਖਿਆ ਗਿਆ ਹੈ? ਕਿਉਂਕਿ ਤੇਈ ਸਤੰਬਰ ਨੂੰ Baba farid ji ਦਾ ਜਨਮ ਦਿਹਾੜਾ ਵੀ ਜਿਹੜਾ ਆ ਅੱਜ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧੀ ਜਿਹੜਾ ਆ ਇਹ ਜਿਹੜਾ ਦਿਨ ਆ ਜਿਹੜਾ ਨਿਸ਼ਚਿਤ ਕੀਤਾ ਗਿਆ ਹੈ। ਤੇ Baba farid ji ਜਿਹੜੇ ਹਨ ਪੰਜਾਬੀ ਭਾਸ਼ਾ ਦੇ ਮੁੱਖ ਸੰਸਥਾਪਕ ਮੰਨੇ ਜਾਂਦੇ ਹਨ। ਵੈਸੇ ਪੰਜਾਬੀ ਭਾਸ਼ਾ ਦਾ ਜਿਹੜਾ ਜਨਮ ਹੈ ਉਹ ਨੌਵੀਂ ਦਸਵੀਂ ਸਦੀ ਦੇ ਵਿੱਚ ਗੋਰਖਨਾਥ ਦੀਆਂ ਰਚਨਾਵਾਂ ਤੋਂ ਹੀ ਜਿਹੜਾ ਆ ਇਹਦਾ ਜਨਮ ਹੋ ਚੁੱਕਿਆ ਸੀਗਾ। ਤਾਂ ਗੋਰਖਨਾਥ ਤਰ੍ਹਾਂ Baba farid ji ਦੀ ਬਾਣੀ ਦਾ ਮੁੱਖ ਮਹੱਤਵ ਹੈ ਜੋ ਕਿ ਪੰਜਾਬੀ ਭਾਸ਼ਾ ਦੇ ਵਿੱਚ ਮੂਲ ਰੂਪ ਵਿੱਚ ਲਿਖੀ ਗਈ ਸੀ। ਤਾਂ ਪੰਜਾਬੀ ਭਾਸ਼ਾ ਸਿਰਫ ਉੱਥੇ ਹੀ ਨਹੀਂ ਰੁਕੀ। ਜਦੋਂ ਚੌਦਵੀਂ ਪੰਦਰਵੀਂ ਸਦੀ ਦੇ ਵਿੱਚ ਸਾਡੇ ਗੁਰੂ ਸਾਹਿਬ ਆਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਪੱਟੀ ਬਾਣੀ ਦੀ ਰਚਨਾ ਅਤੇ ਇਸ ਤੋਂ ਬਿਨਾਂ ਉਹਨਾਂ ਦੀ ਜਿਹੜੀ ਪ੍ਰਮੁੱਖ ਹੋਰ ਬਾਣੀਆਂ ਸੀ ਉਹਨਾਂ ਦੀ ਰਚਨਾ ਵੀ ਜਿਹੜੀ ਹੈ ਉਹ ਪੰਜਾਬੀ ਭਾਸ਼ਾ ਦੇ ਵਿੱਚ ਹੀ ਕੀਤੀ ਗਈ ਸੀ। ਤਾਂ ਇਸ ਤਰ੍ਹਾਂ ਜਿਹੜਾ ਮੱਧਕਾਲ ਦਾ ਸਮਾਂ ਹੈ, ਜਿਹਨੂੰ ਅਸੀਂ ਗੁਰੂ ਨਾਨਕ ਕਾਲ ਵੀ ਕਹਿੰਦੇ ਹਾਂ, ਤਾਂ ਉਹ ਪ੍ਰਮੁੱਖ ਤੌਰ ਤੇ ਇੱਕ ਸੁਨਹਿਰੀ ਸਮਾਂ ਮੰਨਿਆ ਜਾਂਦਾ ਆ, ਜਿਹਦੇ ਵਿੱਚ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਬਹੁਤ ਸਾਰੀਆਂ ਰਚਨਾਵਾਂ ਹੋਈਆਂ। ਇੱਥੋਂ ਤੱਕ ਕਿ ਕਿੱਸਾ ਕਾਵਿ ਦਾ ਆਰੰਭ ਵੀ ਮੱਧਕਾਲ ਦੇ ਵਿੱਚ ਹੋਇਆ। ਗੁਰਮਤਿ ਕਾਵਿ ਦੀਆਂ ਰਚਨਾਵਾਂ ਤਾਂ ਬਹੁਤ ਹੀ ਲਿਖੀਆਂ ਗਈਆਂ ਸਾਡੇ ਗੁਰੂ ਸਾਹਿਬਾਂ ਦੁਆਰਾ। ਤਾਂ ਇੱਥੋਂ ਬਿਨਾਂ ਪੰਦਰਾਂ ਭਗਤਾਂ ਦੀ ਬਾਣੀ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਗਿਆਰਾਂ ਭੱਟਾਂ ਦੀ ਬਾਣੀ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਸਾਡੇ ਛੇ ਗੁਰੂ ਸਾਹਿਬਾਂ ਦੀ ਬਾਣੀ, ਉਹ ਸਾਰੀ ਬਾਣੀ ਦੀ ਰਚਨਾ ਜਿਹੜੀ ਹੈ ਪ੍ਰਮੁੱਖ ਤੌਰ ਤੇ ਪੰਜਾਬੀ ਭਾਸ਼ਾ ਦੇ ਵਿੱਚ ਹੀ ਹੋਈ ਸੀਗੀ। ਤੇ ਸਾਡੇ ਗੁਰੂ ਸਾਹਿਬਾਂ ਦੁਆਰਾ ਜਿਹੜੀ ਰਚਿਤ ਬਾਣੀ ਹੈ ਤਾਂ ਇਹਦਾ ਜਿਹੜਾ ਆ ਪ੍ਰਚਾਰ ਇੰਨਾ ਜ਼ਿਆਦਾ ਵੱਧਦਾ ਗਿਆ ਕਿ ਸਾਡੇ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਆ, ਉਹਨੂੰ ਰਾਜ ਭਾਸ਼ਾ ਦਾ ਦਰਜਾ ਮਿਲ ਚੁੱਕਿਆ ਹੈ ਤੇ ਜਿਹੜੀ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਦੁਆਰਾ ਲਿਪੀ ਦੀ ਵਰਤੋਂ ਕੀਤੀ ਗਈ ਸੀਗੀ, ਗੁਰਮੁਖੀ ਲਿਪੀ ਦੀ, ਅੱਜ ਉਹ ਪੰਜਾਬ ਦੀ ਜਿਹੜੀ ਆ ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਉਹ ਲਿਪੀ ਪੰਜਾਬ ਦੇ ਵਿੱਚ ਵਰਤੀ ਜਾਂਦੀ ਹੈ। ਤਾਂ ਇਸ ਸੰਬੰਧੀ ਮੈਂ ਬਾਕੀ ਤੁਹਾਡੇ ਨਾਲ ਫਿਰ ਸ਼ੇਅਰ ਕਰੂੰਗੀ। ਇਸ ਸੰਬੰਧੀ ਸਾਡੇ ਹੁਣ ਜਿਹੜੇ ਵਿਦਿਆਰਥੀ ਹਨ, ਪੰਜਾਬੀ ਭਾਸ਼ਾ ਦੇ ਮਹੱਤਵ ਨਾਲ ਸੰਬੰਧਿਤ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਮੈਂ ਵਾਰੀ-ਵਾਰੀ ਬੱਚੇ ਦਰਿਆਵਾਂ ਦੇ ਨਾਮ ਦੱਸ ਸਕਦੇ ਹੋ? ਹਾਂਜੀ, ਸਤਲੁਜ, ਬਿਆਸ, ਰਾਵੀ, ਜੇਹਲਮ। ਤਾਂ ਸਾਡੇ ਹੁਣ ਜਿਹੜਾ ਪੰਜਾਬ ਦੇ ਟੋਟੇ ਕਰ ਦਿੱਤੇ ਗਏ ਆ, ਤਾਂ ਸਾਡੇ ਹਿੱਸੇ ਕਿੰਨੇ ਦਰਿਆ ਰਹਿ ਗਏ ਆ? ਢਾਈ ਰਹਿ ਗਏ ਨਾ? ਕਿਹੜੇ ਕਿਹੜੇ? ਹਾਂਜੀ, ਦੱਸੋ। ਸਤਲੁਜ, ਬਿਆਸ ਤੇ ਅੱਧੀ ਰਾਵੀ। ਪਰ ਇਹ ਪੰਜਾਬੀ ਆ ਜਿਹੜੀ, ਉਹ ਨਾ ਸਤਲੁਜ, ਬਿਆਸ ਤੇ ਰਾਵੀ ਤੱਕ ਸੀਮਤ ਨਹੀਂ ਹੈਗੀ। ਇਹ ਚਨਾਬ, ਜੇਹਲਮ ਤੋਂ ਵੀ ਪਾਰ ਹੁੰਦੀ ਹੋਈ ਸੱਤ ਦਰਿਆਵਾਂ ਨੂੰ ਪਾਰ ਕਰਕੇ ਸਾਡੇ ਵਿਦੇਸ਼ਾਂ ਤੱਕ ਪੰਜਾਬੀ ਭਾਸ਼ਾ ਜਿਹੜੀ ਆ ਉਹ ਫੈਲ ਚੁੱਕੀ ਹੈ। ਤੁਸੀਂ ਦੇਖਿਆ ਨਾ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਸਾਡੇ ਪੰਜਾਬੀ ਗਏ ਹਨ, ਉਹਨਾਂ ਨੇ ਇਸ ਭਾਸ਼ਾ ਨੂੰ ਜਿਹੜਾ ਹੈ ਬਹੁਤ ਮਾਣ ਦਿਵਾਇਆ ਹੈ, ਸਤਿਕਾਰ ਦਿਵਾਇਆ ਹੈ। ਇੱਥੋਂ ਤੱਕ ਵੀ ਕਿ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਬਾਹਰਲੇ ਦੇਸ਼ਾਂ ਦੇ ਵਿੱਚ ਕਾਨਫਰੰਸਾਂ, ਸੈਮੀਨਾਰ ਤੇ ਕਵੀ ਦਰਬਾਰ ਜਿਹੜੇ ਆ ਉਹ ਕਰਵਾਏ ਜਾਂਦੇ ਹਨ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅੱਜ ਸਾਡੇ ਲਈ ਵੀ ਇਹ ਦਿਨ ਜਿਹੜਾ ਆਇਆ ਆ, ਤਾਂ ਜਿਸ ਕਰਕੇ ਅਸੀਂ ਵੀ ਇਹ ਪੰਜਾਬੀ ਭਾਸ਼ਾ ਦਾ ਗੁਣਗਾਨ ਕਿਉਂ ਨਾ ਕਰੀਏ।